ਜਦੋਂ ਤੁਸੀਂ ਕੋਈ ਮਿੱਟੀ ਦਾ ਬਰਤਨ ਖਰੀਦਦੇ ਹੋ ਤਾਂ ਤੁਸੀਂ ਮਿੱਟੀ ਦੀ ਕੀਮਤ ਦਿੰਦੇ ਹੋ ਜਾਂ ਉਸ ਬਰਤਨ ਵਿਚਲੀ ਖਾਲੀ ਜਗ੍ਹਾ ਦੀ? ਜਿਵੇਂ ਹਰ ਇੱਕ ਬਰਤਨ ਦੀ ਕੀਮਤ ਉਸ ਵਿਚਲੀ ਖਾਲੀ ਜਗ੍ਹਾ ਦੇ ਕਰਕੇ ਹੁੰਦੀ ਹੈ, ਉਸੇ ਤਰ੍ਹਾਂ ਤੁਹਾਡੇ ਇਸ ਸਰੀਰ ਰੂਪੀ ਬਰਤਨ ਦੀ ਕੀਮਤ ਵੀ ਇਸ ਅੰਦਰਲੀ ਖਾਲੀ ਜਗ੍ਹਾ ਕਰਕੇ ਹੈ। ਆਪਣੇ ਇਸ ਸਰੀਰ ਰੂਪੀ ਖਾਲੀ ਬਰਤਨ ਵਿੱਚ ਚਾਹੋ ਤਾਂ ਝੂਠ, ਫਰੇਬ, ਈਰਖਾ ਅਤੇ ਨਿਰਾਸ਼ਾ ਦਾ ਜ਼ਹਿਰ ਭਰ ਲਵੋ, ਚਾਹੋ ਤਾਂ ਪਿਆਰ, ਮੁਹੱਬਤ, ਆਸ਼ਾ ਅਤੇ ਆਨੰਦ ਦਾ ਅੰਮ੍ਰਿਤ ਭਰ ਲਓ। ਇਸ ਸ਼ੋਰ ਸ਼ਰਾਬੇ ਅਤੇ ਕਾਹਲ ਭਰੇ ਆਲੇ ਦੁਆਲੇ ਵਿੱਚ ਠੰਡੇ ਮਨ ਨਾਲ ਵਿਚਰੋ। ਕਿਸੇ ਦੀ ਈਨ ਮੰਨੇ ਬਿਨਾਂ ਹਰ ਇੱਕ ਨਾਲ ਚੰਗਾ ਰਿਸ਼ਤਾ ਬਣਾ ਕੇ ਰੱਖੋ। ਠਰਮੇ ਨਾਲ ਆਪਣੀ ਸੱਚਾਈ ਬਿਆਨ ਕਰੋ। ਦੂਜੇ ਭਾਵੇਂ ਮਤਹੀਨ ਅਤੇ ਬੇਸਮਝ ਹੀ ਹੋਣ, ਫਿਰ ਵੀ ਉਹਨਾਂ ਦੀ ਗੱਲ ਧਿਆਨ ਨਾਲ ਸੁਣੋ। ਹਰ ਕਿਸੇ ਦੀ ਆਪਣੀ ਇੱਕ ਕਹਾਣੀ ਹੁੰਦੀ ਹੈ ਜਿਸ ਨੂੰ ਉਹ ਦੂਜਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਹੈ। ਉੱਚਾ ਬੋਲਣ ਵਾਲੇ ਅਤੇ ਲੜਾਕੇ ਲੋਕਾਂ ਤੋਂ ਦੂਰ ਰਹੋ। ਉਹ ਆਤਮਾ ਲਈ ਸਿਰਦਰਦੀ ਦਾ ਕਾਰਨ ਹੁੰਦੇ ਹਨ। ਤੁਹਾਡੇ ਆਸ-ਪਾਸ ਖੜਾ ਹਰ ਮਨੁੱਖ ਤੁਹਾਡੇ ਨਾਲੋਂ ਵੱਡਾ ਜਾਂ ਛੋਟਾ ਹੋ ਸਕਦਾ ਹੈ। ਉਸ ਨਾਲ ਮੁਕਾਬਲਾ ਕਰਕੇ ਅਭਿਮਾਨ ਜਾਂ ਹੀਨ ਭਾਵਨਾ ਦੇ ਸ਼ਿਕਾਰ ਨਾ ਹੋਵੋ। ਬਸ ਆਪਣੀ ਕਾਮਯਾਬੀ ਅਤੇ ਆਪਣੇ ਹੁਨਰ ਦਾ ਆਨੰਦ ਮਾਣੋ। ਤੁਹਾਡਾ ਕੰਮ ਭਾਵੇਂ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਉਸ ਨੂੰ ਪੂਰੀ ਲਗਨ ਨਾਲ ਕਰੋ। ਵੇਖਣ ਨੂੰ ਲੱਗਦਾ ਹੈ ਕਿ ਇਹ ਦੁਨੀਆ ਧੋਖੇ ਫਰੇਬ ਨਾਲ ਭਰੀ ਪਈ ਹੈ, ਪਰ ਇਹ ਸੋਚ ਕੇ ਦੁਨੀਆ ਵਿਚਲੀ ਚੰਗਿਆਈ ਤੋਂ ਮੂੰਹ ਨਾ ਫੇਰੋ। ਅਨੇਕਾਂ ਮਨੁੱਖ ਉੱਚੇ ਆਦਰਸ਼ਾਂ ਵਿੱਚ ਜੁਟੇ ਪਏ ਹਨ। ਭਾਵੇਂ ਦੁਨੀਆ ਵਿੱਚ ਬਹੁਤ ਰੁੱਖਾਪਣ ਅਤੇ ਨਿਰਾਸ਼ਤਾ ਵਿਖਾਈ ਦਿੰਦੀ ਹੈ, ਪਰ ਪਿਆਰ ਮੁਹੱਬਤ ਸਦਾ ਬਹਾਰੀ ਘਾਹ ਵਾਂਗ ਹਮੇਸ਼ਾ ਹਰਾ ਰਹਿੰਦਾ ਹੈ। ਪਿਆਰ ਵਿੱਚ ਨਾ ਤਾਂ ਸਨਕੀ ਹੋਣ ਦੀ ਲੋੜ ਹੈ ਤੇ ਨਾ ਹੀ ਝੂਠੇ ਪਿਆਰ ਦਾ ਵਿਖਾਵਾ ਕਰਨ ਦੀ ਲੋੜ ਹੈ। ਜੇ ਕੋਈ ਬਿਪਤਾ ਆ ਪਵੇ ਤਾਂ ਉਸ ਦਾ ਡਟ ਕੇ ਮੁਕਾਬਲਾ ਕਰੋ। ਬਿਨਾਂ ਵਜ੍ਹਾ ਬਦਕਿਸਮਤ ਹੋਣ ਦੀ ਕਲਪਨਾ ਕਰਕੇ ਦੁਖੀ ਨਾ ਹੋਵੋ। ਸਾਡੇ ਬਹੁਤੇ ਡਰ ਸਿਰਫ ਸਾਡੀ ਥਕਾਵਟ ਅਤੇ ਇਕੱਲਤਾ ਵਿੱਚੋਂ ਪੈਦਾ ਹੁੰਦੇ ਹਨ। ਕਿਸੇ ਸੁਚੱਜੀ ਮਰਿਆਦਾ ਨਾਲ ਆਪਣੇ ਆਪ ਉੱਤੇ ਮਿਹਰਬਾਨ ਰਹੋ। ਰੋਜ਼ ਦਾ ਕੋਈ ਨਿਤਨੇਮ ਬਣਾਓ, ਸੈਰ ਕਰੋ, ਕੋਈ ਚੰਗੀ ਕਿਤਾਬ ਪੜ੍ਹੋ, ਚੰਗੇ ਵਿਚਾਰ ਸੁਣੋ। ਜਿਸ ਤਰ੍ਹਾਂ ਪੇੜ ਪੌਦੇ ਅਤੇ ਚੰਨ ਤਾਰੇ ਇਸ ਬ੍ਰਹਿਮੰਡ ਦੇ ਬੱਚੇ ਹਨ, ਉਸੇ ਤਰ੍ਹਾਂ ਤੁਸੀਂ ਵੀ ਹੋ। ਤੁਹਾਡਾ ਇੱਥੇ ਹੋਣ ਦਾ ਪੂਰਾ ਹੱਕ ਹੈ, ਭਾਵੇਂ ਤੁਹਾਡੀ ਸਮਝ ਵਿੱਚ ਆਵੇ ਜਾਂ ਨਾ, ਪਰ ਇਹ ਬ੍ਰਹਿਮੰਡ ਉਸੇ ਤਰ੍ਹਾਂ ਵਿਕਾਸ ਕਰਦਾ ਜਾ ਰਿਹਾ ਹੈ ਜਿਸ ਤਰ੍ਹਾਂ ਇਸ ਨੂੰ ਕਰਨਾ ਚਾਹੀਦਾ ਹੈ। ਸ਼ੋਰ ਸ਼ਰਾਬੇ ਅਤੇ ਹਫੜਾ ਦਫੜੀ ਵਿੱਚ ਤੁਹਾਡੀਆਂ ਆਸ਼ਾਵਾਂ ਅਤੇ ਕੋਸ਼ਿਸ਼ਾਂ ਕੁਝ ਵੀ ਹੋਣ, ਪਰ ਆਪਣੇ ਮਨ ਦਾ ਅਮਨ ਕਾਇਮ ਰੱਖੋ। ਇਸ ਦੁਨੀਆ ਵਿੱਚ ਭਾਵੇਂ ਕਿੰਨਾ ਵੀ ਦੁੱਖ ਹੈ, ਕਿੰਨਾ ਵੀ ਵਿਖਾਵਾ ਹੈ, ਮਿਹਨਤ ਹੈ, ਟੁੱਟੇ ਸੁਪਨੇ ਹਨ, ਪਰ ਫਿਰ ਵੀ ਇਹ ਇੱਕ ਸੋਹਣੀ ਦੁਨੀਆ ਹੈ। ਸੋਚੋ, ਜੇ ਮਰਨ ਤੋਂ ਬਾਅਦ ਸੱਚਮੁੱਚ ਕੋਈ ਤੁਹਾਨੂੰ ਪੁੱਛਣ ਵਾਲਾ ਹੋਇਆ ਅਤੇ ਉਸਨੇ ਤੁਹਾਨੂੰ ਇਹ ਪੁੱਛਿਆ ਕਿ ਦੱਸ ਬਈ ਸਵਰਗ ਕਿਸ ਤਰ੍ਹਾਂ ਦਾ ਲੱਗਾ, ਤਾਂ ਦੁਨੀਆ ਨੂੰ ਸਵਰਗ ਸਮਝੋ ਅਤੇ ਹਮੇਸ਼ਾ ਪ੍ਰਸੰਨ ਰਹਿਣ ਦੀ ਕੋਸ਼ਿਸ਼ ਕਰੋ। ਹਮੇਸ਼ਾ।